ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣ ਜਾ ਰਹੀ ਹੈ ਤੇ ਦੱਸ ਦਈਏ ਕਿ ਉੱਥੇ ਹੀ ਉਹਨਾਂ ਨੇ ਐਫ ਆਈ ਆਰ ਰੱਦ ਕਰਨ ਦੀ ਮੰਗ ਕੀਤੀ ਸੀ ਤੇ ਜਿਸ ਦੇ ਤਹਿਤ ਅੱਜ ਜਿਹੜਾ ਕਿ ਉਹਨਾਂ ਦੇ ਉੱਤੇ ਹੋਇਆ ਪਰਚਾ ਰੱਦ ਹੋ ਸਕਦਾ ਹੈ। ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ ਤੇ ਦੱਸ ਦਈਏ ਕਿ ਕੱਲ ਉਹਨਾਂ ਨੂੰ ਜਿਹੜਾ ਕਿ ਥਾਣੇ ਦੇ ਵਿੱਚ ਸੱਦਿਆ ਗਿਆ ਤੇ ਸਾਰੀ ਕਾਂਗਰਸ ਪਾਰਟੀ ਉਹਨਾਂ ਦੇ ਨਾਲ ਜਿਹੜੀ ਕਿ ਮੌਜੂਦ ਸੀ ਤੇ ਜਿਸ ਦੇ ਤਹਿਤ ਥਾਣੇ ਦੇ ਬਾਹਰ ਧਰਨਾ ਤੱਕ ਲਾਇਆ ਗਿਆ ਤੇ ਉੱਥੇ ਹੀ ਜਿੰਨਾ ਚਿਰ ਪ੍ਰਤਾਪ ਸਿੰਘ ਬਾਜਵਾ ਬਾਹਰ ਨਹੀਂ ਆਏ, ਉਦੋਂ ਤੱਕ ਸਾਰੀ ਕਾਂਗਰਸ ਲੀਡਰਸ਼ਿਪ ਜਿਹੜੀ ਕਿ ਬਾਹਰ ਪ੍ਰਦਰਸ਼ਨ ਕਰ ਰਹੀ ਸੀ ਤੇ ਸਰਕਾਰ ਨੂੰ ਲਾਹਨਤਾਂ ਤੱਕ ਪਾਈਆਂ ਜਾ ਰਹੀਆਂ ਸੀ। ਦੂਜੇ ਪਾਸੇ ਦੱਸ ਦਈਏ ਕਿ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਨਿੱਜੀ Interview ਦੇ ਵਿੱਚ ਬੋਲਿਆ ਕਿ ਜਿਹੜੇ ਪੰਜਾਹ ਬੰਬ ਪੰਜਾਬ ਦੇ ਵਿੱਚ ਆਏ ਨੇ ਤੇ ਜਿਸ ਤੋਂ ਬਾਅਦ ਅਠਾਰਾਂ ਜਿਹੜੇ ਕਿ ਬਲਾਸਟ ਹੋ ਚੁੱਕੇ ਨੇ ਤੇ ਹਜੇ ਕੁਝ ਹੋਣੇ ਬਾਕੀ ਨੇ, ਤੇ ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਐਕਸ਼ਨ ਲਿਆ ਤੇ ਇਸ ਬਿਆਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪ੍ਰਤਾਪ ਬਾਜਵਾ ਦੇ ਕੀ ਅੱਤਵਾਦੀਆਂ ਦੇ ਨਾਲ ਲਿੰਕ ਨੇ, ਪਾਕਿਸਤਾਨੀ ਦੇ ਨਾਲ ਲਿੰਕ ਨੇ। ਦੂਜੇ ਪਾਸੇ ਉੱਥੇ ਹੀ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਹੁਣ ਲਗਾਤਾਰ ਜਵਾਬ ਮੰਗ ਰਹੀ ਸੀ ਕਿ ਇਹ ਜਾਣਕਾਰੀ ਉਹਨਾਂ ਨੂੰ ਕਿੱਥੋਂ ਮਿਲੀ, ਅਗਰ ਮਿਲੀ ਸੀ ਤਾਂ ਇਸ ਨੂੰ ਲੈ ਕੇ ਪੰਜਾਬ ਪੁਲਿਸ ਤੱਕ ਕਿਉਂ ਨਹੀਂ ਦੱਸਿਆ ਗਿਆ। ਤੇ ਜਿਸ ਤੋਂ ਬਾਅਦ ਹੁਣ ਪ੍ਰਤਾਪ ਬਾਜਵਾ ਨੂੰ ਲੈ ਕੇ ਹੁਣ ਲਗਾਤਾਰ ਉੱਥੇ ਹੀ ਇੱਕ ਪਰਚਾ ਵੀ ਠੋਕਿਆ ਗਿਆ ਤੇ ਜਿਸ ਤੋਂ ਬਾਅਦ ਇਹ ਬਿਆਨ ਦੇਣਾ ਉਹਨਾਂ ਨੂੰ ਮਹਿੰਗਾ ਪੈ ਗਿਆ। ਪ੍ਰਤਾਪ ਬਾਜਵਾ ਦੇ ਉੱਤੇ ਜੋ ਐਫ ਆਈ ਆਰ ਹੋਈ, ਉਸ ਨੂੰ ਲੈ ਕੇ ਉਹਨਾਂ ਨੇ ਕੱਲ ਹਾਈ ਕੋਰਟ ਤੱਕ ਰੁਖ ਕੀਤਾ ਤੇ ਜਿਸ ਤੋਂ ਬਾਅਦ ਉੱਥੇ ਹੀ ਹਾਈ ਕੋਰਟ ਦੇ ਰੁਖ ਦੌਰਾਨ ਉਹਨਾਂ ਨੇ ਕਿਹਾ ਕਿ ਜੋ ਮੇਰੇ ਉੱਤੇ ਪਰਚਾ ਦਰਜ ਹੋਇਆ ਉਸ ਨੂੰ ਰੱਦ ਕੀਤਾ ਜਾਵੇ। ਤੇ ਪ੍ਰਤਾਪ ਬਾਜਵਾ ਦੇ ਇਸ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣ ਜਾ ਰਹੀ ਹੈ ਤੇ ਜਿਸ ਦੇ ਤਹਿਤ ਪਰਚਾ ਜਿਹੜਾ ਕਿ ਰੱਦ ਹੋ ਸਕਦਾ ਹੈ ਤੇ ਹਾਈ ਕੋਰਟ ਅਗਲਾ ਫੈਸਲਾ ਸੁਣਾ ਸਕਦਾ ਹੈ। ਐਫ ਆਈ ਆਰ ਰੱਦ ਕਰਨ ਦੀ ਮੰਗ ਕੀਤੀ ਸੀ ਤੇ ਜਿਸ ਦੇ ਤਹਿਤ ਅੱਜ ਜਿਹੜਾ ਕਿ ਉਹਨਾਂ ਦੇ ਉੱਤੇ ਹੋਇਆ ਪਰਚਾ ਰੱਦ ਹੋ ਸਕਦਾ ਹੈ। ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ ਤੇ ਦੱਸ ਦਈਏ ਕਿ ਕੱਲ ਉਹਨਾਂ ਨੂੰ ਜਿਹੜਾ ਕਿ ਥਾਣੇ ਦੇ ਵਿੱਚ ਸੱਦਿਆ ਗਿਆ ਤੇ ਸਾਰੀ ਕਾਂਗਰਸ ਪਾਰਟੀ ਉਹਨਾਂ ਦੇ ਨਾਲ ਜਿਹੜੀ ਕਿ ਮੌਜੂਦ ਸੀ ਤੇ ਜਿਸ ਦੇ ਤਹਿਤ ਥਾਣੇ ਦੇ ਬਾਹਰ ਧਰਨਾ ਤੱਕ ਲਾਇਆ ਗਿਆ ਤੇ ਉੱਥੇ ਹੀ ਜਿੰਨਾ ਚਿਰ ਪ੍ਰਤਾਪ ਸਿੰਘ ਬਾਜਵਾ ਬਾਹਰ ਨਹੀਂ ਆਏ, ਉਦੋਂ ਤੱਕ ਸਾਰੀ ਕਾਂਗਰਸ ਲੀਡਰਸ਼ਿਪ ਜਿਹੜੀ ਕਿ ਬਾਹਰ ਪ੍ਰਦਰਸ਼ਨ ਕਰ ਰਹੀ ਸੀ ਤੇ ਸਰਕਾਰ ਨੂੰ ਲਾਹਨਤਾਂ ਤੱਕ ਪਾਈਆਂ ਜਾ ਰਹੀਆਂ ਸੀ। ਦੂਜੇ ਪਾਸੇ ਦੱਸ ਦਈਏ ਕਿ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਨਿੱਜੀ Interview ਦੇ ਵਿੱਚ ਬੋਲਿਆ ਕਿ ਜਿਹੜੇ ਪੰਜਾਹ ਬੰਬ ਪੰਜਾਬ ਦੇ ਵਿੱਚ ਆਏ ਨੇ ਤੇ ਜਿਸ ਤੋਂ ਬਾਅਦ ਅਠਾਰਾਂ ਜਿਹੜੇ ਕਿ ਬਲਾਸਟ ਹੋ ਚੁੱਕੇ ਨੇ ਤੇ ਹਜੇ ਕੁਝ ਹੋਣੇ ਬਾਕੀ ਨੇ, ਤੇ ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਐਕਸ਼ਨ ਲਿਆ ਤੇ ਇਸ ਬਿਆਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪ੍ਰਤਾਪ ਬਾਜਵਾ ਦੇ ਕੀ ਅੱਤਵਾਦੀਆਂ ਦੇ ਨਾਲ ਲਿੰਕ ਨੇ, ਪਾਕਿਸਤਾਨੀ ਦੇ ਨਾਲ ਲਿੰਕ ਨੇ। ਦੂਜੇ ਪਾਸੇ ਉੱਥੇ ਹੀ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਹੁਣ ਲਗਾਤਾਰ ਜਵਾਬ ਮੰਗ ਰਹੀ ਸੀ ਕਿ ਇਹ ਜਾਣਕਾਰੀ ਉਹਨਾਂ ਨੂੰ ਕਿੱਥੋਂ ਮਿਲੀ, ਅਗਰ ਮਿਲੀ ਸੀ ਤਾਂ ਇਸ ਨੂੰ ਲੈ ਕੇ ਪੰਜਾਬ ਪੁਲਿਸ ਤੱਕ ਕਿਉਂ ਨਹੀਂ ਦੱਸਿਆ ਗਿਆ। ਤੇ ਜਿਸ ਤੋਂ ਬਾਅਦ ਹੁਣ ਪ੍ਰਤਾਪ ਬਾਜਵਾ ਨੂੰ ਲੈ ਕੇ ਹੁਣ ਲਗਾਤਾਰ ਉੱਥੇ ਹੀ ਇੱਕ ਪਰਚਾ ਵੀ ਠੋਕਿਆ ਗਿਆ ਤੇ ਜਿਸ ਤੋਂ ਬਾਅਦ ਇਹ ਬਿਆਨ ਦੇਣਾ ਉਹਨਾਂ ਨੂੰ ਮਹਿੰਗਾ ਪੈ ਗਿਆ। ਪ੍ਰਤਾਪ ਬਾਜਵਾ ਦੇ ਉੱਤੇ ਜੋ ਐਫ ਆਈ ਆਰ ਹੋਈ, ਉਸ ਨੂੰ ਲੈ ਕੇ ਉਹਨਾਂ ਨੇ ਕੱਲ ਹਾਈ ਕੋਰਟ ਤੱਕ ਰੁਖ ਕੀਤਾ ਤੇ ਜਿਸ ਤੋਂ ਬਾਅਦ ਉੱਥੇ ਹੀ ਹਾਈ ਕੋਰਟ ਦੇ ਰੁਖ ਦੌਰਾਨ ਉਹਨਾਂ ਨੇ ਕਿਹਾ ਕਿ ਜੋ ਮੇਰੇ ਉੱਤੇ ਪਰਚਾ ਦਰਜ ਹੋਇਆ ਉਸ ਨੂੰ ਰੱਦ ਕੀਤਾ ਜਾਵੇ। ਤੇ ਪ੍ਰਤਾਪ ਬਾਜਵਾ ਦੇ ਇਸ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣ ਜਾ ਰਹੀ ਹੈ ਤੇ ਜਿਸ ਦੇ ਤਹਿਤ ਪਰਚਾ ਜਿਹੜਾ ਕਿ ਰੱਦ ਹੋ ਸਕਦਾ ਹੈ ਤੇ ਹਾਈ ਕੋਰਟ ਅਗਲਾ ਫੈਸਲਾ ਸੁਣਾ ਸਕਦਾ ਹੈ।